ਹਾਂਜੀ ਦੋਸਤੋ, ਜਦੋਂ ਹੁਣ ਆਪਾਂ ਜੰਮੂ ਕਸ਼ਮੀਰ 'ਚ ਜਾਣਾ, ਸ੍ਰੀਨਗਰ ਜਾਣਾਗਾ, ਜੇ ਤੁਸੀਂ ਸ੍ਰੀਨਗਰ ਘੁੰਮਣਾਗਾ ਤਾਂ ਤੁਸੀਂ ਪਠਾਨਕੋਟ ਤੋਂ ਸਿੱਧਾ ਉਧਮਪੁਰ ਵਾਲਾ ਰੋਡ ਪਾ ਲਿਓ। ਸਿੱਧਾ ਤੁਸੀਂ ਜੰਮੂ ਕਸ਼ਮੀਰ, ਜੰਮੂ ਨਹੀਂ ਜਾਣਾ, ਕਿਉਂਕਿ ਜੰਮੂ ਦੇ ਵਿੱਚ ਇੱਕ ਤਾਂ ਬ੍ਰਿਜ ਬਣਦੇ ਆ, ਉਹਦਾ ਕਰਕੇ ਉੱਥੇ ਟ੍ਰੈਫਿਕ ਜ਼ਿਆਦਾ ਰਹਿੰਦੀ ਆ, ਇੱਕ ਰੋਡ ਆ ਜਿਹੜਾ ਉਹ ਖਰਾਬ ਆ। ਤੁਸੀਂ ਸਿੱਧਾ ਪਠਾਨਕੋਟ ਤੋਂ ਮੈਪ ਤੇ ਉਧਮਪੁਰ ਭਰ ਲੈਣਾ, ਉਧਮਪੁਰ ਉਹੀ ਰੋਡ ਆ ਜਾਣਾ ਜਿਹੜਾ ਜੰਮੂ ਤੋਂ ਆਪਾਂ ਸਿੱਧਾ ਸ੍ਰੀਨਗਰ ਨੂੰ ਜਾਣਾਗਾ। ਨਾ ਤਾਂ ਤੁਹਾਡਾ ਟਾਈਮ ਬਚੂਗਾ, ਡੇਢ ਘੰਟੇ ਦੀ ਫਰਕ ਪੈ ਜਾਣਾਗਾ, ਨਾਲੇ ਇਹ ਰਾਹ ਤੇ ਜਾਣੀ ਕਿ ਆਪਾਂ ਕਹਿ ਦਈਏ ਵੀ ਟ੍ਰੈਫਿਕ ਘੱਟ ਹੁੰਦਾਗਾ, ਇੱਧਰ ਦੀ ਕੋਈ ਆਉਂਦਾ ਜਾਂਦਾ ਹੈ ਨਹੀਂਗਾ, ਕਿਉਂਕਿ ਕਿਸੇ ਨੂੰ ਇਹ ਰੋਡ ਪਤਾ ਨਹੀਂਗਾ। ਤਾਂ ਕਰਕੇ ਹੁਣ ਤੁਸੀਂ ਜਦੋਂ ਵੀ ਆਉਣਾਗਾ ਪਠਾਨਕੋਟ ਤੋਂ ਸਿੱਧਾ ਉਧਮਪੁਰ ਭਰ ਕੇ ਮੈਪ ਤੇ, ਤਾਂ ਸਿੱਧਾ ਤੁਸੀਂ ਸ੍ਰੀਨਗਰ ਦਾ ਰੋਡ ਪਾ ਲੈਣਾ। ਤੁਹਾਨੂੰ ਜੰਮੂ ਕਸ਼ਮੀਰ ਜਾਣ ਦੀ ਲੋੜ ਨਹੀਂ ਪੈਣੀ, ਜੰਮੂ ਜਾਣ ਦੀ ਲੋੜ ਨਹੀਂ ਪੈਣੀ, ਕਿਉਂਕਿ ਜੰਮੂ ਦੇ ਵਿੱਚ ਪੂਰਾ ਖਰਾਬ ਆ ਜਾਣੀ ਕੰਮ, ਤੁਹਾਡਾ ਦੋ ਤਿੰਨ ਘੰਟੇ ਐਵੇਂ ਹੀ ਲੱਗ ਜਾਣੇ ਆ। ਤਾਂ ਕਰਕੇ ਤੁਸੀਂ ਹੁਣ ਜਦੋਂ ਸ੍ਰੀਨਗਰ ਜਾਣਾਗਾ ਤਾਂ ਸਿੱਧਾ ਪਠਾਨਕੋਟ ਤੋਂ ਉਧਮਪੁਰ, ਉਧਮਪੁਰ ਤੋਂ ਸਿੱਧਾ ਸ੍ਰੀਨਗਰ ਦਾ ਰੋਡ ਪਾ ਲੈਣਾਗਾ। ਤੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰੀ ਜਾਵੇ, ਕਿਉਂਕਿ ਜਿਹੜੇ ਭਰਾ ਨੇ ਇੱਧਰ ਆਉਣਾਗਾ ਉਹਦੇ ਕੋਲੇ ਆ ਵੀਡੀਓ ਪਹੁੰਚ ਜੀ। ਧੰਨਵਾਦ ਜੀ।